ਪਰ ਦੁਨੀਆ ਤੇ ਐਦਾਂ ਦੇ ਲੋਕ ਵੀ ਨੇ, ਤੁਸੀਂ ਮਾੜਾ ਜਿਹਾ ਕਿਸੇ ਤੇ ਅਹਿਸਾਨ ਕਰਦੇ ਹੋ, ਸਾਰੀ ਉਮਰ ਉਹਨਾਂ ਨੇ ਚੇਤੇ ਰੱਖਣਾ, ਯਾਰ ਫਲਾਨੇ ਬੰਦੇ ਨੇ ਮੇਰੇ ਤੇ ਆਹ ਅਹਿਸਾਨ ਕੀਤਾ ਸੀ। ਗੁਰੂ ਸਾਹਿਬ ਨੇ ਕਿੱਡਾ ਵੱਡਾ ਸਾਡੇ ਤੇ ਅਹਿਸਾਨ ਕੀਤਾ, ਚਾਰੇ ਪੁੱਤ ਸਾਥੋਂ ਵਾਰ ਦਿੱਤੇ, ਸਾਰਾ ਪਰਿਵਾਰ ਸਾਥੋਂ ਆਪਣਾ ਵਾਰ ਦਿੱਤਾ, ਆਪਣਾ ਆਪਾ ਕੁਰਬਾਨ ਕਰ ਦਿੱਤਾ। ਪਰ ਵੀਰੋ, ਇਹ ਆਪਣੇ ਮਨ ਦੇ ਵਿੱਚ ਜ਼ਰੂਰ ਝਾਤੀ ਮਾਰਿਓ, ਕਦੇ ਅਸੀਂ ਬੇਨਸਲੇ ਤਾਂ ਨਹੀਂ। ਹੁਣ ਗੱਲ ਧਿਆਨ ਦੇ ਨਾਲ ਸਮਝਿਓ। ਕਹਿੰਦੀ ਜਿਹੜਾ ਅਹਿਸਾਨ ਆ ਉਹ ਵੀ ਨਸਲਾਂ ਦੇਖ ਕੇ ਹੁੰਦਾ। ਬੇਨਸਲੇ ਬੰਦੇ ਕਿਸੇ ਦਾ ਅਹਿਸਾਨ ਕਬੂਲ ਨਹੀਂ ਕਰਦੇ। ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫੇਰ ਤੁਹਾਡੇ ਲਈ ਜੀ ਇੱਕ ਅਸੀਂ ਗਿਆਨ ਦੀ ਗੱਲ, ਸਿੱਖਿਆ ਲੈ ਕੇ ਹਾਜ਼ਰ ਹੋਏ ਹਾਂ। ਸੋ ਜੇ ਚੰਗੀ ਲੱਗੀ ਆਪ ਵੀ ਗ੍ਰਹਿਣ ਕਰਨੀ ਤੇ ਅੱਗੇ ਵੀ ਸ਼ੇਅਰ ਕਰਨੀ। ਸੋ ਸਾਰਿਆਂ ਨੂੰ ਇਹ ਪਹਿਲਾਂ ਹੀ ਬੇਨਤੀ ਹੈ। ਉਹ ਜਿਹੜਾ ਗਿਆਨ ਹੈ ਜੀ ਇਸ ਤਰ੍ਹਾਂ ਹੈ, ਸਿੱਖਿਆ ਹੈ ਜਿਹੜੀ ਇੱਕ ਕਹਾਣੀ ਦੇ ਰੂਪ ਦੇ ਵਿੱਚ ਆ, ਪਰ ਇਸ ਕਹਾਣੀ ਦੇ ਵਿੱਚ ਬੜਾ ਗਹਿਰਾ ਗਿਆਨ ਛੁਪਿਆ ਵਾ, ਬੜੇ ਇੱਕ ਬੜਾ ਗਹਿਰਾ ਨੁਕਤਾ ਛੁਪਿਆ ਵਾ, ਜੇ ਅਸੀਂ ਸਮਝਣਾ ਚਾਹੀਏ ਤਾਂ। ਕੀ ਹੋਇਆ, ਬਹਿਲੋਲ ਫਕੀਰ ਇਹ ਗੱਲ ਲਿਖਦਾ, ਉਹ ਬੜਾ ਮਹਾਨ ਫਕੀਰ ਸੀ ਬਹਿਲੋਲ, ਉਹਦੀਆਂ ਲਿਖਤਾਂ ਨੇ, ਉਹ ਇਹ ਗੱਲ ਲਿਖਦਾ, ਕਹਿੰਦਾ ਇੱਕ ਵਾਰੀ ਹੰਸ ਉੱਡਿਆ ਜਾਵੇ, ਉੜਦੇ ਉੜਦੇ ਦੀ ਉਹਦੀ ਨਿਗਾਹ ਧਰਤੀ ਤੇ ਪਈ। ਉਹ ਕੀ ਦੇਖਦਾ, ਇੱਕ ਹਿਰਨ ਘਾਹ ਚਰ ਰਹੀ ਆ, ਉਹਦੇ ਕੋਲ ਇੱਕ ਸ਼ੇਰ ਬੈਠਾ। ਉਹ ਦੇਖ ਕੇ ਹੈਰਾਨ ਹੋ ਗਿਆ ਵੀ ਯਾਰ ਹਿਰਨ ਘਾਹ ਚਰਦੀ ਪਈ ਆ ਤੇ ਸ਼ੇਰ ਕੋਲੇ ਬੈਠਾ, ਵੀ ਸ਼ੇਰ ਤਾਂ ਹੈ ਜਿਹੜਾ ਤਾਂ ਸ਼ਿਕਾਰੀ ਜਾਨਵਰ ਹੈ, ਇਹ ਤਾਂ ਸ਼ਿਕਾਰ ਕਰਦਾ, ਮਾਂਸ ਖਾਂਦਾ, ਵੀ ਇਹ ਇਹਦੇ ਕੋਲੇ ਬੈਠਾ, ਕੁਝ ਕਹਿੰਦਾ ਹੀ ਨਹੀਂ ਗਾ ਤੇ ਕਿਸੇ ਜਾਨਵਰ ਨੂੰ ਛੱਡਦਾ ਹੀ ਨਹੀਂ ਗਾ ਜਿਹੜਾ ਸ਼ੇਰ ਹੁੰਦਾ। ਉੜਦਾ ਉੜਦਾ ਨੀਵਾਂ ਆਇਆ ਉਹ, ਇੱਕ ਦਰਖਤ ਉੱਤੇ ਬੈਠ ਕੇ ਪੁੱਛਦਾ ਵੀ ਹਿਰਨੇ ਕੀ ਗੱਲ, ਇਹ ਮੈਂ ਕੀ ਵੇਖਦਾ ਵੀ ਤੇਰੇ ਕੋਲੇ ਸ਼ੇਰ ਬੈਠਾ, ਤੂੰ ਘਾਹ ਚਰਦੀ ਆ, ਵੀ ਤੈਨੂੰ ਕੁਝ ਨਹੀਂ ਕਹਿੰਦਾ ਸ਼ੇਰ, ਕਾਰਨ ਕੀ? ਉਹ ਹਿਰਨ ਕਹਿੰਦੀ ਆ ਵੀ ਹੰਸ, ਮੈਂ ਸ਼ੇਰ ਦੇ ਉੱਤੇ ਇੱਕ ਅਹਿਸਾਨ ਕੀਤਾ ਗਾ। ਉਹ ਹੰਸ ਕਹਿੰਦਾ ਵੀ ਕੀ ਅਹਿਸਾਨ ਕੀਤਾ ਤੂੰ, ਕੀ ਕੀਤਾ? ਉਹ ਹਿਰਨ ਕਹਿੰਦੀ ਆ ਵੀ ਇਹਦੀ ਛੋਟੇ ਹੁੰਦੇ ਜਦੋਂ ਇਹਦਾ ਜਨਮ ਹੋਇਆ ਸ਼ੇਰ ਦਾ, ਇਹਦੀ ਮਾਂ ਚੜ੍ਹਾਈ ਕਰ ਗਈ, ਚਲੀ ਗਈ, ਮਰ ਗਈ ਇਹਦੀ ਮਾਂ। ਫਿਰ ਇਹ ਇਹਨੂੰ ਮੈਂ ਆਪਣਾ ਦੁੱਧ ਪਿਆਇਆ, ਇਹ ਮੇਰਾ ਦੁੱਧ ਪੀ ਕੇ ਵੱਡਾ ਹੋਇਆ, ਤਾਂ ਇਹ ਅਹਿਸਾਨ ਕੀਤਾ ਤੇ ਇਹ ਅਹਿਸਾਨ ਮੇਰਾ ਭੁੱਲਦਾ ਨਹੀਂਗਾ, ਤਾਂ ਇਹ ਮੇਰੀ ਰਾਖੀ ਕਰਦਾ, ਮੈਨੂੰ ਕੁਝ ਨਹੀਂ ਕਿਸੇ ਤੋਂ ਕਹਿ, ਹੁਣ ਵੀ ਕੋਈ ਸ਼ੇਰ ਜੇ ਕੋਈ ਹੋਰ ਵੀ ਕੋਈ ਆਉਂਦਾ ਤਾਂ ਮੈਨੂੰ ਉਹ ਤੋਂ ਬਚਾ ਲੈਂਦਾ ਇਹ, ਵੀ ਇਹ ਬੜਾ ਵਫਾਦਾਰ ਹੈ, ਇਹ ਅਹਿਸਾਨ ਨੂੰ ਭੁੱਲਿਆ ਨਹੀਂਗਾ। ਉਹ ਇਹ ਗੱਲ ਸੁਣ ਕੇ ਉਹ ਅਚਰਜ ਹੋਇਆ, ਉਹ ਉੱਡ ਗਿਆ ਹੰਸ। ਜਦੋਂ ਉੱਡਿਆ ਉਸ ਦਰਖਤ ਦੇ ਉੱਤੋਂ ਤੇ ਅੱਗੇ ਥੋੜੀ ਜਿਹੀ ਵਾਟ ਗਿਆ ਤੇ ਉਹ ਕੀ ਦੇਖਦਾ, ਇੱਕ ਨਾ ਨਦੀ ਵਗਦੀ ਹੈ ਤੇ ਨਦੀ ਦੇ ਵਿੱਚ ਇੱਕ ਚੂਹਾ ਡੁੱਬਿਆ ਜਾਂਦਾ। ਉਹ ਬੜੀਆਂ ਛਾਲਾਂ ਮਾਰਦਾ, ਤੋਂ ਬਾਹਰ ਨਹੀਂ ਨਿਕਲਦਾ। ਪਾਣੀ ਦਾ ਵੇਗ, ਨਦੀ ਦਾ ਜਿਹੜਾ ਪਾਣੀ ਦਾ ਵੇਗ ਸੀ, ਉਹ ਚੂਹੇ ਨੂੰ ਛੱਲਾਂ ਦੇ ਰੂਪ ਦੇ ਵਿੱਚ ਗਾਂਹ ਹੀ ਲਈ ਜਾਂਦਾ, ਬਾਹਰ ਨਹੀਂ ਚੂਹਾ ਨਿਕਲ ਰਿਹਾ। ਤੇ ਉਹਨੇ ਦੇ- ਉਹਨੇ ਸੋਚਿਆ ਹੰਸ ਨੇ ਉੱਡਦੇ ਉੱਡਦੇ ਨੇ ਵੀ ਯਾਰ ਮੈਂ ਵੀ ਕਿਸੇ ਤੇ ਅਹਿਸਾਨ ਕਰਾਂ। ਉਹ ਕੀ ਕੀਤਾ ਜੀ, ਉੱਡਦਾ ਉੱਡਦਾ ਆਕਾਸ਼ ਤੋਂ ਨਦੀ ਦੇ ਕੋਲੇ ਆਇਆ, ਉਹਨੇ ਆਪਣੀ ਚੁੰਝ ਦੇ ਨਾਲ ਚੂਹੇ ਨੂੰ ਫੜਿਆ ਤੇ ਬਾਹਰ ਕੱਢ ਦਿੱਤਾ। ਤੇ ਜਦੋਂ ਚੂਹੇ ਨੂੰ ਬਾਹਰ ਕੱਢਿਆ, ਉਹ ਹੰਸ ਨੇ ਦੇਖਿਆ ਵੀ ਚੂਹੇ ਦਾ ਸਾਰਾ ਸਰੀਰ ਪਾਣੀ ਦੇ ਨਾਲ ਗਿੱਲਾ ਭਿੱਜਿਆ ਪਿਆ ਗਾ। ਉਹਨੇ ਸੋਚਿਆ ਵੀ ਮੈਂ ਇਹਦਾ ਸਰੀਰ ਵੀ ਸੁਕਾ ਦੇਵਾਂ, ਪਿੰਡਾ ਵੀ ਸੁਕਾ ਦੇਵਾਂ। ਉਹਨੇ ਆਪਣੇ ਖੰਭਾਂ ਦੇ ਨਾਲ ਨਾ ਉਹਦੇ ਸਰੀਰ ਨੂੰ ਨਿੱਘ ਦਿੱਤਾ ਹੰਸ ਨੇ। ਪਰ ਜਦੋਂ ਹੁਣ ਉਹ ਨਿੱਘ ਦੇ ਰਿਹਾ ਸੀ ਤੇ ਚੂਹਾ ਕੀ ਕਰਦਾ ਸੀ ਜੀ ਉੱਥੇ ਬੈਠਾ? ਚੂਹੇ ਨੇ ਉਹ ਅਹਿਸਾਨ ਕਰਨ ਵਾਲੇ ਦੇ ਤੇ ਨਿੱਘ ਦੇਣ ਵਾਲੇ ਦੇ ਉਹਦੇ ਪੰਖ ਕੁਤਰਤੇ, ਖੰਭ ਕੁਤਰਤੇ ਉਹਦੇ। ਤੇ ਜਦੋਂ ਹੁਣ ਉਹ ਚੂਹੇ ਦਾ ਸਰੀਰ ਸੁੱਕਿਆ ਤੇ ਜਦੋਂ ਹੁਣ ਹੰਸ ਉਡਾਰੀ ਭਰਨ ਲੱਗਿਆ ਤੇ ਉਹ ਉੱਡਿਆ ਨਾ ਜਾਵੇ, ਉਹ ਜਦੋਂ ਉਡਾਰੀ ਮਾਰਨ ਲੱਗਿਆ ਉੱਥੇ ਹੀ ਡਿੱਗ ਪਿਆ, ਕਿਉਂਕਿ ਉਹਦੇ ਕੰਮ ਫੰਗ ਤਾਂ ਉਹਨੇ ਚੂਹੇ ਨੇ ਕੁਤਰ ਦਿੱਤੇ ਸੀ। ਉਹ ਹੈਰਾਨ ਹੋਇਆ ਵੀ ਯਾਰ ਮੈਂ ਤਾਂ ਅਹਿਸਾਨ ਕੀਤਾ, ਇਹਨੇ ਮੇਰੀ ਫੰਗ ਕੁਤਰਤੇ। ਇੰਨੇ ਚਿਰ ਨੂੰ ਪਿੱਛੋਂ ਉਹੀ ਹਿਰਨ ਚਰਦੀ ਚਰਦੀ ਅੱਗੇ ਆ ਗਈ। ਉਹ ਪੁੱਛਦੀ ਆ ਵੀ ਹੰਸ ਭਰਾਵਾ, ਤੂੰ ਇੱਥੇ ਡਿੱਗਿਆ ਪਿਆ, ਤੂੰ ਤਾਂ ਆਕਾਸ਼ ਦੇ ਵਿੱਚ ਉੱਡਦਾ ਸੀਗਾ, ਗੱਲ ਕੀ ਹੋਈ? ਉਹ ਫਿਰ ਹੰਸ ਕਹਿੰਦਾ ਵੀ ਜਿਵੇਂ ਤੂੰ ਸ਼ੇਰ ਦੇ ਉੱਤੇ ਅਹਿਸਾਨ ਕੀਤਾ ਨਾ, ਮੈਂ ਸੋਚਿਆ ਇੱਕ ਚੂਹਾ ਮੈਂ ਦੇਖਿਆ ਤਾਂ ਤੂੰ ਉੱਡਦੇ ਉੱਡਦੇ ਨੇ ਤੇ ਨਦੀ ਦੇ ਵਿੱਚ ਡੁੱਬ ਰਿਹਾ ਸੀ। ਮੈਂ ਸੋਚਿਆ ਚੱਲ ਮੈਂ ਵੀ ਇਹਦਾ ਭਲਾ ਕਰ ਦੇਵਾਂ, ਇਹਦਾ ਅਹਿਸਾਨ, ਇਹਦੇ ਉੱਤੇ ਅਹਿਸਾਨ ਕਰ ਦੇਵਾਂ, ਪਰਉਪਕਾਰ ਕਰ ਦੇਵਾਂ ਵੀ ਇਹਨੂੰ ਬਾਹਰ ਕੱਢ ਦੇਵਾਂ, ਮੈਂ ਪਾਣੀ ਦੇ ਵਿੱਚੋਂ ਡੁੱਬਣੋਂ ਬਚਾ ਦੇਵਾਂ। ਪਰ ਮੈਂ ਇਹਦੇ ਉੱਤੇ ਜਦੋਂ ਅਹਿਸਾਨ ਕੀਤਾ, ਮੈਂ ਇਹਨੂੰ ਆਪਣੇ ਖੰਭਾਂ ਦੇ ਨਾਲ ਇਹਦੇ ਸਰੀਰ ਨੂੰ ਨਿੱਘ ਦਿੱਤਾ, ਇਹਨੂੰ ਨਦੀ ਵਿੱਚੋਂ ਕੱਢਿਆ, ਇਹਦਾ ਇਹਦੇ ਜਦੋਂ ਨਦੀ ਵਿੱਚੋਂ ਇਹਨੂੰ ਕੱਢਿਆ, ਇਹਦਾ ਪਿੰਡਾ ਗਿੱਲਾ ਸੀ। ਮੈਂ ਕਿਹਾ ਚੱਲ ਮੈਂ ਆਪਣੇ ਖੰਭਾਂ ਦਾ ਨਿੱਘ ਦੇ ਕੇ ਇਹਦੇ ਸਰੀਰ ਨੂੰ, ਇਹਦੇ ਪਿੰਡੇ ਨੂੰ ਸੁਕਾ ਦੇਵਾਂ, ਪਰ ਇਹਨੇ ਮੇਰੇ ਖੰਭ ਹੀ ਕੁਤਰ ਦਿੱਤੇ। ਮੇਰੇ ਖੰਭਾਂ ਦੇ ਥੱਲੇ ਬੈਠੇ ਨੇ, ਇਹਨੇ ਮੇਰੇ ਖੰਭ ਹੀ ਕੁਤਰ ਦਿੱਤੇ। ਤੇ ਫਿਰ ਉੱਥੇ ਹਿਰਨ ਨੇ ਇੱਕ ਬੜੀ ਸੋਹਣੀ ਗੱਲ ਆਖੀ। ਉਹ ਕਹਿੰਦੀ, ਹੰਸ ਭਰਾਵਾ, ਜਿਹੜਾ ਅਹਿਸਾਨ ਆ ਨਾ, ਉਹ ਵੀ ਨਸਲਾਂ ਦੇਖ ਕੇ ਹੁੰਦਾ। ਹੁਣ ਗੱਲ ਧਿਆਨ ਦੇ ਨਾਲ ਸਮਝਿਓ। ਕਹਿੰਦੀ ਜਿਹੜਾ ਅਹਿਸਾਨ ਆ ਉਹ ਵੀ ਨਸਲਾਂ ਦੇਖ ਕੇ ਹੁੰਦਾ। ਬੇਨਸਲੇ ਬੰਦੇ ਕਿਸੇ ਦਾ ਅਹਿਸਾਨ ਕਬੂਲ ਨਹੀਂ ਕਰਦੇ। ਅੱਜ ਬੜੇ ਲੋਕ ਇਹੋ ਜਿਹੇ ਦੁਨੀਆ ਤੇ ਨੇ, ਜਿੰਨਾ ਚਿਰ ਸੋਥੋਂ ਕੋਈ ਤੁਹਾਡੇ ਤੱਕ ਕੰਮ ਆ, ਤੁਹਾਡੇ ਨਾਲ ਨੇ, ਜਦੋਂ ਤੁਹਾਡਾ ਉਹਨਾਂ ਦਾ ਕੰਮ ਪੂਰਾ ਹੋ ਗਿਆ, ਉਦੋਂ ਉਹ ਲੋਕ ਸੋਥੋਂ ਪਿੱਛੋਂ ਪਿੱਛੇ ਹਟ ਜਾਣਗੇ। ਇਹੋ ਜਿਹੇ ਲੋਕ ਵੀ ਬੜੇ ਨੇ। ਪਰ ਦੁਨੀਆ ਤੇ ਐਦਾਂ ਦੇ ਲੋਕ ਵੀ ਨੇ, ਤੁਸੀਂ ਮਾੜਾ ਜਿਹਾ ਕਿਸੇ ਤੇ ਅਹਿਸਾਨ ਕਰਦੇ ਹੋ, ਸਾਰੀ ਉਮਰ ਉਹਨਾਂ ਨੇ ਚੇਤੇ ਰੱਖਣਾ, ਯਾਰ ਫਲਾਨੇ ਬੰਦੇ ਨੇ ਮੇਰੇ ਤੇ ਆਹ ਅਹਿਸਾਨ ਕੀਤਾ ਸੀ। ਇਹੋ ਜਿਹੇ ਲੋਕ ਵੀ ਨੇ। ਪਰ ਹੁਣ ਇਤਿਹਾਸ ਵਾਲਾ ਪੱਖ ਵੀ ਲੈ ਲਈਏ। ਉਹ ਹਿਰਨ ਕਹਿੰਦੇ ਆ ਵੀ ਭਰਾਵਾ, ਨਸਲ ਦੇਖ ਕੇ ਅਹਿਸਾਨ ਕਰੀਦਾ, ਬੇਨਸਲੇ ਤੇ ਕਦੇ ਅਹਿਸਾਨ ਨਹੀਂ ਕਰੀਦਾ, ਕਿਉਂਕਿ ਬੇ ਜਿਹੜਾ ਬੇਨਸਲਾ ਬੰਦਾ ਹੁੰਦਾ ਉਹ ਤਾਂ ਮਤਲਬ ਖੋਰ ਹੁੰਦਾ। ਜਦੋਂ ਉਹਦਾ ਮਤਲਬ ਨਿਕਲ ਗਿਆ, ਉਹਨੇ ਤੁਹਾਡੇ ਕੀਤੇ ਪਰਉਪਕਾਰਾਂ ਦਾ, ਅਹਿਸਾਨਾਂ ਦਾ ਬਸ ਉਹਦੀ ਸੁੱਥ ਦੂਰ ਹੋ ਜਾਣਾ, ਉਹਤੇ ਕੋਈ ਅਸਰ ਨਹੀਂ ਹੁੰਦਾ। ਹੁਣ ਸਤਿਗੁਰ ਜੀ ਨੇ ਦੇਖੋ ਕਿੱਡਾ ਵੱਡਾ ਸਾਡੇ ਤੇ ਅਹਿਸਾਨ ਕੀਤਾ ਕਲਗੀਧਰ ਸਤਿਗੁਰ ਜੀ ਨੇ।
ਗੁਰੂ ਸਾਹਿਬ ਨੇ ਕਿੱਡਾ ਵੱਡਾ ਸਾਡੇ ਤੇ ਅਹਿਸਾਨ ਕੀਤਾ, ਚਾਰੇ ਪੁੱਤ ਸਾਥੋਂ ਵਾਰ ਦਿੱਤੇ, ਸਾਰਾ ਪਰਿਵਾਰ ਸਾਥੋਂ ਆਪਣਾ ਵਾਰ ਦਿੱਤਾ, ਆਪਣਾ ਆਪਾ ਕੁਰਬਾਨ ਕਰ ਦਿੱਤਾ। ਪਰ ਵੀਰੋ, ਇਹ ਆਪਣੇ ਮਨ ਦੇ ਵਿੱਚ ਜ਼ਰੂਰ ਝਾਤੀ ਮਾਰਿਓ, ਕਦੇ ਅਸੀਂ ਬੇਨਸਲੇ ਤਾਂ ਨਹੀਂ? ਜੇ ਅਸੀਂ ਨਸਲ ਦੇ ਹੁੰਦੇ ਤਾਂ ਸਤਿਗੁਰੂ ਜੀ ਦੇ ਅਹਿਸਾਨਾਂ ਨੂੰ ਕਬੂਲ ਕਰਦੇ, ਕੇਸ ਰੱਖਦੇ, ਦਾੜ੍ਹੇ ਰੱਖਦੇ, ਗੁਰੂ ਵਾਲੇ ਬਣਦੇ। ਪਰ ਅਸੀਂ ਕਦੇ ਬੇਨਸਲੇ ਤਾਂ ਨਹੀਂ ਹੋਏ ਬੈਠੇ? ਉਹ ਚੂਹੇ ਵਾਲਾ ਹਾਲ ਤਾਂ ਨਹੀਂ ਸਾਡਾ ਵੀ ਜਿਹਨੇ ਸਾਡੇ ਤੇ ਅਹਿਸਾਨ ਕੀਤਾ ਅਸੀਂ ਉਹਦੀ ਖੰਭ ਕੁਤਰੀ ਜਾਂਦੇ ਆ? ਇਹ ਤਾਂ ਨਹੀਂ ਹਾਲ ਸਾਡਾ ਵੀ ਅਸੀਂ ਸਿੱਖੀ ਦੀਆਂ ਜੜ੍ਹਾਂ ਆਪ ਹੀ ਕੁਤਰੀ ਜਾਂਦੇ ਆ ਕਿ? ਸੋ ਇਸ ਗੱਲ ਤੇ ਗੌਰ ਕਰਿਓ, ਸਤਿਗੁਰ ਜੀ ਨੇ ਬਹੁਤ ਵੱਡੇ ਸਾਡੇ ਤੇ ਪਰਉਪਕਾਰ ਕੀਤੇ ਨੇ, ਬਹੁਤ ਵੱਡੇ ਸਾਡੇ ਤੇ ਅਹਿਸਾਨ ਕੀਤੇ ਨੇ। ਸਤਿਗੁਰ ਜੀ ਦੇ ਅਹਿਸਾਨ ਨੂੰ ਕਬੂਲ ਕਰੀਏ, ਵਿਸ਼ੇ ਵਿਕਾਰਾਂ ਤੋਂ ਰਹਿਤ ਹੋ ਕੇ ਗੁਰੂ ਵਾਲੇ ਬਣੀਏ। ਨਾਲੇ ਸਤਿਗੁਰ ਜੀ ਦਾ ਇੱਕ ਵਚਨ ਆ, ਸਤਿਗੁਰ ਜੀ ਨੇ ਐਡੀ ਕਿਰਪਾ ਕੀਤੀ ਆ ਸਾਡੇ ਸਾਰਿਆਂ ਦੇ ਉੱਤੇ। ਦੁਨੀਆ ਤੇ ਬੜੇ ਪੀਰ ਪੈਗੰਬਰ ਹੋਏ ਨੇ, ਸਾਰਿਆਂ ਦਾ ਸਤਿਕਾਰ ਸਤਿਕਾਰ ਹੈ, ਸਤਿਕਾਰਯੋਗ ਹੈ ਸਾਰੇ, ਪਰ ਦੁਨੀਆ ਦਾ ਕੋਈ ਵੀ ਪੀਰ ਪੈਗੰਬਰ ਆਪਣੇ ਮੰਨਣ ਵਾਲਿਆਂ ਨੂੰ ਆਪਣਾ ਰੂਪ ਨਹੀਂ ਦੇ ਕੇ ਗਿਆ। ਕੋਈ ਵੀ ਦੁਨੀਆ ਤੇ ਸਾਰੇ ਸਤਿਕਾਰਯੋਗ ਆ, ਪਰ ਕੋਈ ਵੀ ਆਪਣੇ ਮੰਨਣ ਵਾਲਿਆਂ ਨੂੰ ਉਹਨੇ ਚੇਲਾ ਬਣਾ ਕੇ ਰੱਖਿਆ, ਪਰ ਕਿਸੇ ਨੇ ਵੀ ਆਪਣਾ ਰੂਪ ਨਹੀਂ ਦਿੱਤਾ। ਦੁਨੀਆ ਤੇ ਇੱਕੋ ਇੱਕ ਰਹਿਬਰ ਹੈ ਕਲਗੀਧਰ ਸਤਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨੇ ਆਪਣੇ ਸਿੱਖਾਂ ਨੂੰ ਆਪਣਾ ਰੂਪ ਦਿੱਤਾ। ਸਤਿਗੁਰੂ ਜੀ ਦੇ ਬਚਨ ਪੜ੍ਹੋ, ਮਹਾਰਾਜ ਕਹਿੰਦੇ ਨੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਿਵਾਸ। ਮਹਾਰਾਜ ਕਹਿੰਦੇ ਖਾਲਸਾ ਮੇਰਾ ਖਾਸ ਰੂਪ ਹੈ। ਜਿਵੇਂ ਆਪਾਂ ਨਹੀਂ ਕਹਿੰਦੇ ਵੀ ਫਲਾਨਾ ਬੰਦਾ ਫਲਾਨੇ ਮੰਤਰੀ ਦਾ ਖਾਸ ਬੰਦਾ ਹੈਗਾ ਯਾਰ, ਹਨਾ? ਇਸੇ ਤਰ੍ਹਾਂ ਜਿਹੜਾ ਗੁਰਸਿੱਖ ਹੈ ਨਾ, ਸਾਬਤ ਸੂਰਤ ਹੈ, ਜਿਹਨੇ ਪੰਜ ਕੱਕਿਆਂ ਦਾ ਜਿਹੜਾ ਧਾਰਨੀ ਹੋ ਗਿਆ, ਬਾਣੀ ਸਿਮਰਨ ਕਰਦਾ, ਬਾਣੀ ਪੜ੍ਹਦਾ, ਉਹ ਮਹਾਰਾਜ ਕਹਿੰਦੇ ਮੇਰਾ ਖਾਸ ਰੂਪ ਹੈ। ਸਾਨੂੰ ਆਪਣੇ ਖਾਸ ਰੂਪ ਬਣਾਇਆ ਪਾਤਸ਼ਾਹ ਜੀ ਨੇ। ਪਾਤਸ਼ਾਹ ਜੀ ਤਾਂ ਇੱਥੋਂ ਤੱਕ ਆਖਿਆ, ਮਹਾਰਾਜ ਕਹਿੰਦੇ ਨੇ, ਐਸੀ ਵਸਤ ਜਗਤ ਮੈਂ ਨਾਹੀ, ਜੋ ਮੈਂ ਦੀ ਖਾਲਸੇ ਨਾਹੀ। ਕਹਿੰਦੇ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਮੈਂ ਆਪਣੇ ਖਾਲਸੇ ਪੁੱਤ ਨੂੰ ਨਾ ਦੇ ਕੇ ਆਇਆ ਹੋਵਾਂ। ਪਰ ਅਸੀਂ ਉਹਦੇ ਪੁੱਤ ਬਣਨਾ ਨਹੀਂ ਚਾਹੁੰਦੇ, ਅਸੀਂ ਨਸਲ ਦੇ ਬਣੀਏ, ਬੇਨਸਲੇ ਨਾ ਬਣੀਏ। ਆਪਣੇ ਪਰ ਸਤਿਗੁਰੂ ਜੀ ਦੇ ਕੀਤੇ ਪਰ ਉਪਕਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸੋ ਜੇ ਗਿਆਨ ਚੰਗਾ ਲੱਗਿਆ ਤਾਂ ਜਰੂਰ ਤੁਸੀਂ ਗਾਹਾਂ ਸ਼ੇਅਰ ਕਰਿਓ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।